ਬਾਈ, ਟਾਈਲਾਂ 'ਚ ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਕਜਾਰੀਆ, ਤੇ ਕਜਾਰੀਆ ਦਾ ਰੇਟ ਆਮ ਸ਼ੋਰੂਮ ਵਾਲੇ ਬਹੁਤ ਜ਼ਿਆਦਾ ਲਾਉਂਦੇ ਆ। ਅੱਜ ਜਿਹੜੇ ਸ਼ੋਰੂਮ ਤੇ ਆਏ ਆ ਆਪਾਂ, ਜਿੱਥੋਂ ਮਰਜ਼ੀ ਇੰਡੀਆ ਤੋਂ ਪਤਾ ਕਰਕੇ ਆ ਜਿਓ, ਸਭ ਤੋਂ ਸਸਤਾ ਤੁਹਾਨੂੰ ਟਾਈਲਾਂ ਦਾ ਰੇਟ ਬਾਈ ਹੋਰੀ ਲਾਉਣਗੇ। ਟਾਈਲ ਜਿਹੜੀ ਮਰਜ਼ੀ ਲੈ ਲਓ। ਆਹ ਕਿਹੜਾ ਸਾਈਜ਼ ਆ ਗਿਆ ਜੀ?
ਇਹ 2x4 ਆ ਗਿਆ ਜੀ।
ਡਿਜ਼ਾਈਨ ਇਹ ਜਿਹੜਾ ਮਰਜ਼ੀ ਫਿੱਟ ਕਰ ਲਓ।
ਜਿਹੜਾ ਮਰਜ਼ੀ ਸਿਲੈਕਟ ਕਰ ਲਓ ਜੀ ਤੁਸੀਂ।
ਵਾਧੂ ਸਟਾਕ ਪਿਆ ਜੀ।
ਵਾਧੂ ਸਟਾਕ ਪਿਆ ਜੀ।
ਜਿਹੜਾ ਆਹ ਪੀਸ ਆ ਗਿਆ ਜੀ, ਇਹ ਕਿੰਨੇ ਬਾਈ ਕਿੰਨੇ ਦਾ?
ਇਹ 32 64 ਦਾ ਆ ਗਿਆ ਜੀ, ਕਜਾਰੀਆ ਦਾ ਵੀ।
ਅੱਛਾ, ਇਹ ਚੀਜ਼ ਦੀ ਗਾਰੰਟੀ ਹੈ ਵੀ ਰੇਟ ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਏ ਕੋਈ?
ਬਿਲਕੁਲ, ਆਲ ਇੰਡੀਆ ਪਤਾ ਕਰਕੇ ਆ ਜਾਓ ਜੀ। ਸਭ ਤੋਂ ਘੱਟ ਰੇਟ ਤੁਹਾਨੂੰ JDB tile ਮੋੜ ਤੇ ਮਿਲੂਗਾ ਜੀ।
ਟਾਈਲਾਂ ਤੋਂ ਇਲਾਵਾ ਬਾਈ, ਜਿਵੇਂ ਆਹ ਸੀਟਾਂ ਆ ਗਈਆਂ, ਇਹ ਵੀ ਕਜਾਰੀਆਂ ਦੀਆਂ, ਜਿਵੇਂ ਆਹ ਟੂਟੀਆਂ ਆ ਗਈਆਂ, ਇਹ ਵੀ ਕਜਾਰੀਆਂ ਦੀਆਂ। ਤੇ ਬਾਰ-ਬਾਰ ਇਹੀ ਗੱਲ ਕਹਿਣਾ ਮੈਂ, ਤੁਸੀਂ ਰੇਟ ਪਤਾ ਕਰਕੇ ਆਓ ਜਾਂ ਇਹਨਾਂ ਤੋਂ ਬਾਈ ਤੋਂ ਫੋਨ ਕਰਕੇ ਰੇਟ ਪੁੱਛ ਲਿਓ, ਫਿਰ ਇੱਥੇ ਆਇਓ, ਕਿਉਂਕਿ ਤੁਹਾਡਾ ਬਹੁਤ ਫਾਇਦਾ ਹੋ ਜਾਊਗਾ। ਜੇ ਕੋਈ ਵੀ ਚੀਜ਼ ਲੈਣੀ ਹੈਗੀ, ਤੁਸੀਂ ਮੌੜ ਕਲਾਂ ਆ ਜਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਤੇ ਇੱਕ ਹੋਰ ਸਹੂਲਤ ਆ ਤੁਹਾਡੇ ਵਾਸਤੇ, ਇੰਸਟਾਗ੍ਰਾਮ ਤੇ ਬਾਈ ਦਾ ਪੇਜ ਆ, ਸਕਰੀਨਸ਼ਾਟ ਪਾਇਆਗਾ, ਕੀ ਕੀ ਇਹਨਾਂ ਲਵੇ ਮਾਲ ਆਉਂਦਾਗਾ, ਸਾਰਾ ਇਹਦੇ ਤੇ ਅਪਲੋਡ ਕਰਦੇ ਰਹਿੰਦੇ ਆ। ਵੇਖਣ ਲਈ ਪੇਜ ਕਰ ਲਓ ਫੋਲੋ ਜੀ। ਧੰਨਵਾਦ।